ਸ਼ਾਬਾਸ਼ ਸ਼ਾਬਾਸ਼, ਪੂਰੇ ਜੋਰਾਂ ਸ਼ੋਰਾਂ 'ਚ ਕੰਮ ਚੱਲਣ ਡਿਆ ਹੈ।
ਪੂਰੇ।
ਹਾਂ
ਸਿਆਲ ਆ ਗਿਆ, ਸਿਆਲ ਦੀ ਤਿਆਰੀ ਕਰ ਲਈਏ।
ਹਾਂ,
ਕੱਪੜੇ ਸੁਕਾ ਲਈਏ ਮੈਂ ਕਿਹਾ।
ਠੀਕ ਆ, ਤਾਂ ਹੀ ਅੱਜ ਕੱਢ ਕੱਢ ਕੱਪੜੇ ਸਾਰੇ ਢੇਰ ਲਾਇਆ ਹੈ।
ਹਾਂਜੀ।
ਠੀਕ।
ਸੋਚਣ ਕਿੰਨੇ ਦਿਨਾਂ ਦੇ ਡੇ ਹਾਂ ਤੇ ਅੱਜ ਵਿਹਲੇ ਹਾਂ ਤੇ ਸੋਚਿਆ ਅੱਜ ਹੀ ਕਰ ਲਈਏ ਫਿਰ।
ਹਾਂ, ਆ ਧੁੱਪ ਵੀ ਵਾਹਵਾ ਕੜਾਕੇ ਦੀ ਲੱਗੀ ਅੱਜ, ਤਿੱਖਾ ਹੀ ਵੇਖ ਲਾ ਸੂਰਜ ਕਿੰਨਾ ਲੱਗਾ ਈ ਹਨਾ।
ਬੜੀ ਗਰਮੀ, ਖਲੋਤਾ ਨਹੀਂ ਜਾਣ ਡਿਆ।
ਹਾਂ,
ਉਦਣ ਮੀਂਹ ਪਿਆ ਸੀ ਤੇ ਉਦਣ ਠੰਡਾ ਮੌਸਮ ਹੋ ਗਿਆ ਸੀ ਚਾਰ ਕੁ ਦਿਨ।
ਆਹ ਚਾਰ ਕੁ ਦਿਨ ਪਿਆ ਹੀ ਫਰਕ ਥੋੜਾ ਗਰਮੀ ਦਾ ਹਨਾ।
ਆਹੋ, ਤੇ ਹੁਣ ਫੇਰ ਉਦਾਂ ਹੀ ਗਰਮੀ ਹੋ ਗਈ ਹੈ।
ਸਹੀ ਗੱਲ ਆ।
ਤੇ ਇਹ ਸੁੱਕਣੇ ਵੀ ਗਰਮੀ ਦੇ ਨਾਲ ਹੀ ਆ। ਮੀਂਹ ਪਤਾ ਕਿੰਨੇ ਪਏ ਐਰਕਾ, ਕਿੰਨੀ ਸਲਾਬੇ ਜਿਹੀ ਆਉਣ ਡਈ।
ਸਲਾਬ ਐਰਕਾਂ ਹੋਣੀ ਹਨਾ।
ਸਲਾਬ ਜੀ ਹੋ ਗਈ ਨਾ ਬੜੀ ਜ਼ਿਆਦਾ,
ਹੂੰ,
ਸਮੈਲ।
ਸਮੈਲ ਆਉਣ ਡਈ।
ਠੀਕ ਆ। ਸੋ ਇਹ ਆ ਜੀ ਗੱਲਬਾਤ, Siyal wale kapde ਜਿਹੜੇ ਕੱਢ ਕੇ ਤੇ ਸੁਕਾਉਣੇ ਸ਼ੁਰੂ ਕਰਤੇ ਆ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਸੀਂ ਅਜੇ Siyal wale kapde ਸੁਕਾ ਲਏ ਆ ਕਿ ਨਹੀਂ ਸੁਕਾ ਲਏ।
ਸੁਕਾ ਲਏ ਹੋਣੇ ਆ, ਇਹਨਾਂ ਦਿਨਾਂ ਤੱਕ ਸੁਕਾ ਹੀ ਲੈਂਦੇ ਸਾਰੇ।
ਸਹੀ ਗੱਲ ਆ।
ਹਾਂ, ਆਹੀਂ ਲੇਟ ਐਰਕਾ।
ਆਪਾਂ ਹੀ ਲੇਟ ਆ ਮੈਨੂੰ ਲੱਗਦਾ ਇਸ ਵਾਰ। ਮੈਂ ਤੇ ਰੋਜ਼ ਹੀ ਵੇਖਦੀ ਹੁੰਦੀ ਹਾਂ, ਕਦੇ ਕਿਸੇ ਦੇ ਕੋਠੇ ਤੇ ਕੱਪੜੇ ਪਏ ਹੁੰਦੇ, ਕਦੇ
ਤੇ ਸਾਡੇ ਨਹੀਂ ਪੈਣ ਡੇ ਕੋਠੇ ਤੇ ਹੈਂ।
ਸਾਡੇ ਨਹੀਂ ਵਹਿਣ ਡੇ।
ਸਾਡੇ ਨੀ ਪੈਣ ਡੇ।
ਠੀਕ ਆ। ਤੇ ਬਾਕੀ ਪੇਟੀ ਪੂਟੀ ਖੋਲੀ ਕਿ ਨਹੀਂ ਅਜੇ?
ਨਹੀਂ ਨਹੀਂ, ਪੇਟੀ ਨਹੀਂ ਅਜੇ ਖੋਲੀ।
ਹੂੰ।
ਅਜੇ ਬੈਡਾਂ ਬੁੱਡਾਂ ਵਾਲੇ ਕੱਢੇ ਆ।
ਅੱਛਾ।
ਪੇਟੀ ਮੁੜ ਕੇ ਸੁਕਾਵਾਂਗੇ ਕੱਲ ਨੂੰ ਜਾਂ ਪਰਸੋਂ।
ਠੀਕ ਆ।
ਪਹਿਲਾਂ
ਪੇਟੀ ਤੋਂ ਮੈਨੂੰ ਯਾਦ ਆਇਆ ਮੰਮੀ, ਆਪਾਂ ਜਦੋਂ ਨਿੱਕੇ ਹੁੰਦੇ ਸੀ ਨਾ, ਜਦੋਂ ਪੇਟੀ ਖੁੱਲਦੀ ਹੁੰਦੀ ਸੀ ਨਾ ਤੇ ਇੰਨਾ ਚਾਅ ਹੁੰਦਾ
ਹਾਂਜੀ ਹਾਂਜੀ।
ਚਾਅ ਹੀ ਚੜ ਜਾਣਾ।
ਹੈ ਜਿੱਦਾਂ ਪਤਾ ਨਹੀਂ ਕਿਹੜਾ ਮੈਜਿਕ ਬਾਕਸ ਖੁੱਲਣ ਵਾਲਾ ਵਾ।
ਵਾਕਿਆ ਕਿਰਨ ਵੇਖ ਲਾ, ਸਾਡਾ ਟਾਈਮ ਹੁੰਦਾ ਰਿਹਾ ਸੀ ਨਾ ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਰਹੇ ਹਾਂ, ਤੇ ਜਦੋਂ ਸਿਆਲ 'ਚ ਮੰਮੀ ਹੁਣਾਂ ਕੱਪੜੇ ਸੁਕਾਉਣੇ ਤਾਂ ਅਸੀਂ ਉੱਤੇ ਚੜ੍ਹ ਚੜ੍ਹ ਕੇ ਨੱਚਣਾ ਖੇਡਣਾ ਹਨਾ, ਭੰਗੜੇ ਪਾਉਣੇ, ਛਾਲਾਂ ਮਾਰਨੀਆਂ ਰਜਾਈਆਂ ਇਕੱਠੀਆਂ ਕਰ ਕਰਕੇ ਹਨਾ। ਅੱਜ ਕੱਲ੍ਹ ਦੇ ਨਿਆਣਿਆਂ ਨੂੰ ਕਿੱਥੇ ਇਹੋ ਜਿਹੇ ਕੰਮਾਂ ਦਾ ਪਤਾ ਵੇਖ ਲਾ ਹੈਂ।
ਸਾਡੀਆਂ ਖੇਡਾਂ ਹੀ ਨਿਰਾਲੀਆਂ।
ਅੱਜ ਕੱਲ੍ਹ ਮਾਸਾ ਨਹੀਂ ਵੇਖ ਲਾ, ਕੋਈ ਪਤਾ ਨਹੀਂ ਕਿਸੇ ਨਿਆਣੇ ਨੂੰ।
ਆਹੋ। ਹੋਰ ਕੀ ਆ, ਜਿੱਦਾਂ ਹੁਣ ਰਜਾਈਆਂ ਦੇ ਉੱਤੇ ਢੇਰ ਲੱਗੇ ਆ ਨਾ ਇਕੱਠੀਆਂ ਕਰ ਕਰਕੇ ਤੇ ਛਾਲਾਂ ਮਾਰਨੀਆਂ, ਕਿਤੇ ਐਉਂ ਕਰਨਾ ਕਦੇ ਜਿਉਂ ਕਰਨਾ ਹੈ।
ਇਸ ਤਰ੍ਹਾਂ ਚੜ ਜਾਣਾ ਉੱਤੇ ਆਣ ਕੇ ਖੇਡਣਾ। ਤੇ ਚਾਅ ਨਾਲ ਹੀ ਰਜਾਈਆਂ ਕੰਬਲ ਲੈ ਲੈ ਕੇ ਕੋਠੇ ਤੇ ਤੁਸੀਂ ਚੜ ਜਾਂਦੇ ਹੁੰਦੇ ਸੀ।
ਆਹ
ਕਿ ਨਵੇਂ ਕੱਪੜੇ ਨਿਕਲਣ ਡੇ ਆ ਪੇਟੀ ਚੋਂ।
ਆਹੋ,
ਇੰਨਾ ਚਾਅ ਹੁੰਦਾ ਰਿਹਾ ਸੀ ਹਨਾ ਸਿਆਲ ਦੇ ਵਿੱਚ, ਮਤਲਬ ਸੁਕਾਉਣ ਦਾ, ਕੱਪੜੇ ਸੁਕਾਉਣ ਦਾ ਹਨਾ।
ਕੱਪੜੇ ਸੁਕਾਉਣ ਦਾ ਵੀ ਕੱਪੜੇ ਸੁਕਾਉਣੇ ਆ।
ਹੂੰ।
ਤੇ ਅੱਜ ਕੱਲ੍ਹ ਉਹ ਸਾਰੇ ਕੰਮ ਹੀ ਖਤਮ ਹੋ ਗਏ ਆ ਵੇਖ ਲਾ।
ਆਹੋ, ਜੇ ਕਹਿੰਦੇ ਕੱਪੜੇ ਸੁਕਾਉਣੇ ਹੋਣੇ ਨਾ ਤੇ ਇਹਨਾਂ ਨੇ ਆਖਣਾ, ਮੰਮੀ ਅੱਜ ਅਸੀਂ ਛੁੱਟੀ ਨਾ ਕਰ ਲਈਏ, ਅੱਜ ਤੇਰੇ ਨਾਲ ਕੱਪੜੇ ਸੁਕਾਵਾਂਗੇ।
ਅੱਛਾ। ਇਹ ਡਿਊਟੀ ਮੇਰੀ ਵੀ ਹੁੰਦੀ ਸੀ ਮੰਮੀ ਨਾਲ।
ਹਾਂ।
ਮੰਮੀ ਨਾਲ ਇਹ ਡਿਊਟੀ ਮੇਰੀ ਲੱਗਦੀ ਹੁੰਦੀ ਸੀ।
ਅੱਛਾ।
ਤੇ ਹੋਰ ਜੇ ਭਾਂਡੇ ਸਾਫ਼ ਕਰਨੇ ਆ ਪਰਛੱਤੀਆਂ ਪਰਛੱਤੀਆਂ ਦੇ,
ਕੋਈ ਵੀ ਕੰਮ ਕਰਨਾ ਤੇ ਛੁੱਟੀ ਕਰ ਲੈਣੀ।
ਹਾਂ
ਉਹ ਵੀ ਦੀਵਾਲੀ ਤੇ ਤਿਆਰੀ ਹੁੰਦੀ ਸੀ ਸਾਰੀ।
ਹਾਂ, ਸਹੀ ਗੱਲ ਆ।
ਹਾਂ, ਦੀਵਾਲੀ ਅਜੇ ਮਹੀਨੇ ਨੂੰ ਆ।
ਹੂੰ।
ਹਾਂਜੀ।
ਤੇ ਬਾਕੀ ਤੁਸੀਂ ਵੀ ਜਰੂਰ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਹੁੰਦਿਆਂ ਤੁਹਾਡੇ ਘਰ ਦੇ ਵਿੱਚ ਕਦੇ ਤੁਸੀਂ ਕੱਪੜੇ ਸੁਕਾਏ ਆਪਣੇ ਮੰਮੀਆਂ ਦੇ ਨਾਲ ਕਿ ਨਹੀਂ ਸੁਕਾਏ।
ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰੋ।
ਬਚਪਨ ਦੀਆਂ ਯਾਦਾਂ ਜਿਹੜੀਆਂ ਜ਼ਰੂਰ ਕਮੈਂਟਾਂ 'ਚ ਤਾਜ਼ਾ ਕਰਿਓ ਵੀ ਅਸੀਂ ਵੀ ਇਸ ਤਰ੍ਹਾਂ ਕਰਦੇ ਹੁੰਦੇ ਹਾਂ, ਹੈ ਕਿ ਨਹੀਂ ਕਿਰਨ?
ਹਾਂਜੀ।
ਤੇ ਹੋਰ ਗੱਲਾਂ ਬਾਤਾਂ ਫਿਰ ਕਿੱਦਾਂ?
ਜੇ ਹਰਕੀਤ ਇੱਥੇ ਹੁੰਦਾ ਤੇ ਉਹਨੇ ਮਾਰਨੀਆਂ ਸੀ ਛਾਲਾਂ।
ਆ ਵਾਕਿਆ ਸਹੀ ਗੱਲ ਹੀ ਆ।
ਹੁਣ ਵੀ ਕੱਪੜੇ ਸਾਨੂੰ ਹਰਕੀਤ ਦੇ ਆਉਣ ਤੋਂ ਗੇਤਰੇ ਗੇਤਰੇ ਸਾਂਭਣੇ ਪੈਣੇ ਆ।
ਆਹੋ, ਉਹਨੇ ਫਿਰ ਨਹੀਂ ਤੇ ਚੜ ਜਾਣਾ ਤੇ।
ਚੜਨਾ ਉਹਨੇ ਸਾਂਭਣ ਨੀ ਦੇਣੇ, ਉਹਨੇ ਆਖਣਾ ਮੈਂ ਖੇਡਣਾ ਵਾ।
ਹਾਂ,
ਜਿਹੜੇ ਉਹਨੇ ਕੰਮ ਕਰਨੇ, ਹੋਰ ਉਹਨੇ ਕੀ ਕਰਨਾ।
ਸਹੀ ਗੱਲ ਆ।
ਹੂੰ।
ਚਲੋ ਕਰਦੇ ਆ ਜਿੰਨਾ ਕੁ ਕੰਮ ਹੁੰਦਾ ਉਹਦੇ ਆਉਂਦਿਆਂ ਆਉਂਦਿਆਂ।
ਹੂੰ।
ਨਹੀਂ ਤੇ
ਪੇਟੀ ਵਾਲੇ ਮੰਮੀ ਫੇਰ ਕਿਸੇ ਦਿਨ ਕਰਾਂਗੇ, ਕਿਉਂਕਿ ਇਕੱਠੇ ਮੇਰੇ ਕੋਲ ਸਾਂਭੇ ਨਹੀਂ ਜਾਣੇ। ਮੰਮੀ ਨੂੰ ਸੱਟ ਲੱਗੀ ਹੈ ਤੇ ਇੰਨਾ ਕੰਮ ਨਹੀਂ ਹੁੰਦਾ ਮੰਮੀ ਕੋਲ।
ਹਾਂ,
ਉਹ ਇੰਨਾ ਸ਼ੁਕਰ ਕਰ ਤੁਰਨ ਫਿਰਨ ਜੋਗੀ ਹੋ ਗਈ ਆ ਉਹ। ਹੈਂ।
ਤੇਰੇ ਨਾਲ ਆਸਰਾ ਬਣ ਗਿਆ ਥੋੜਾ ਬਹੁਤਾ।
ਆਹ।
ਆਹੋ।
ਕੋਈ ਗੱਲ ਨੀ, ਪੇਟੀ ਵਾਲੇ ਫੇਰ ਕਿਸੇ ਦਿਨ ਸੁਕਾ ਲਾਂਗੇ।
ਫੇਰ ਕਿਸੇ ਦਿਨ ਕੱਢ ਲਿਓ, ਉਹ ਕੋਈ ਚੱਕਰ ਨਹੀਂ ਹੈਗਾ, ਥੋੜੇ ਥੋੜੇ ਕਰਕੇ ਕੱਢੋਗੇ ਫਿਰ ਕੀ ਹੋ ਗਿਆ।
ਉਹੋ ਹੀ ਨਾ, ਮੈਂ ਇਹਨੂੰ ਆਖਿਆ, ਮੈਂ ਥੋੜਾ ਥੋੜਾ ਕਰਕੇ ਤੇ ਸੁਕਾਉਨੇ ਆ ਲੀੜੇ ਜਿੰਨੇ ਕੁ ਸੁਕਾਏ ਜਾਂਦੇ, ਫਿਰ ਅਲਮਾਰੀਆਂ ਅਜੇ ਕਰਨ ਵਾਲੀਆਂ ਨੇ।
ਅੱਛਾ, ਅਲਮਾਰੀਆਂ ਸਾਰੇ ਕੱਢਣੇ ਆ।
ਹੋਰ ਸਾਰਿਆਂ ਨੂੰ ਧੁੱਪ ਲਵਾ ਲਾਂਗੇ ਕਿ ਪਤਾ ਕੀ ਬਰਸਾਤਾਂ ਨਾਲ ਸਮੈਲ ਜੀ ਬੜੀ ਆਉਂਦੀ ਆ।
ਹੂੰ।
ਤੇ ਅੱਜ ਆਹ ਸੁਕਾ ਲਏ, ਕੱਲ ਨੂੰ ਪੇਟੀ ਸੁਕਾਵਾਂਗੇ, ਫਿਰ ਇੱਕ ਦਿਨ ਅਲਮਾਰੀ ਦੇ ਕੱਢਾਂਗੇ ਕੱਪੜੇ।
ਠੀਕ ਆ। ਚਲੋ ਵਧੀਆ ਗੱਲ ਆ ਫਿਰ ਤੇ।
ਅਜੇ ਮੰਮੀ ਅਲਮਾਰੀ ਵਾਲੇ ਰਹਿਣ ਦੇ, ਕਿਉਂਕਿ ਉਹ ਪਾਉਣ ਵਾਲੇ ਕੱਪੜੇ ਆ ਨਾ ਸਾਰੇ।
ਨਹੀਂ ਅਜੇ ਇੰਨਾ ਸਿਆਲ ਅਜੇ
ਨਹੀਂ, ਮੋਟੇ ਸਿਆਲ ਵਾਲੇ ਜਿਹੜੇ ਆ।
ਆਹੋ, ਸਿਆਲ ਵਾਲੇ ਕੋਟੀਆਂ ਕਾਟੀਆਂ।
ਆਇਆ ਕਿੱਥੇ ਆ।
ਆ ਹੋਰ ਉਹਨਾਂ ਨੂੰ ਇੰਨੇ ਦਿਨਾਂ 'ਚ ਧੁੱਪ ਲਵਾਉਣੀ ਆ, ਮੁੜ ਕੇ ਧੁੱਪ ਥੋੜੀ ਇੰਨੀ ਹੁੰਦੀ ਆ।
ਉਸ ਤਰ੍ਹਾਂ ਨਾ ਦਿਨਾਂ ਦਾ ਫਰਕ ਪੈ ਗਿਆ, ਮੋਟਰਸਾਈਕਲ ਤੇ ਜਾਈਏ ਨਾ ਜਾਂ ਕਿਤੇ ਸਵੇਰੇ ਸਵਖਤੇ ਜਾਂ ਸ਼ਾਮਾਂ ਜੀਆਂ ਨੂੰ ਹਨੇਰੇ ਹੋਏ ਥੋੜ੍ਹਾ
ਹੂੰ।
ਹਾਂ, ਦੋ ਟਾਈਮ ਲੱਗਦੀ ਠੰਡ।
ਜਿਹਾ, ਮੋਟਰਸਾਈਕਲ ਤੇ ਠੰਡ ਲੱਗਦੀ ਆ। ਹਾਂ, ਸਵੇਰੇ ਸ਼ਾਮੀ ਲੱਗਦੀ ਆ।
ਸਵੇਰੇ ਸ਼ਾਮੀ ਲੱਗਦੀ ਆ।
ਤੇ ਆਹ ਵੇਖ ਲਓ ਹੁਣ ਤੁਸੀਂ ਸੁਕਾਉਣ ਡੀਆਂ ਜਿਹੜੇ ਤੁਹਾਡੇ ਮੂੰਹ ਦੇ ਉੱਤੇ ਪਸੀਨਾ ਵੇਖ ਕਿੱਦਾਂ ਆਇਆ ਹੈ।
ਪਸੀਨਾ ਪਸੀਨਾ ਲਿਸ਼ਕਣ ਡਿਆ।
ਪਸੀਨਾ ਲਿਸ਼ਕਣ ਲੱਗ ਪਿਆ ਵੇਖ ਲਾ।
ਹਾਂ।
ਮਤਲਬ ਕਿ ਦਿਨ ਚਲੋ ਆਹ ਕਿਹੜਾ 10ਵਾਂ ਮਹੀਨਾ ਚੜ ਗਿਆ ਹੋਣਾ ਜਿਹੜਾ।
ਦਵਾਂ।
ਉਹ ਕਹਿੰਦੇ ਹੁੰਦੇ ਨਾ ਮੰਮੀ, ਇਹ ਕੋਈ ਕਹਾਵਤਾਂ ਪਹਿਲਾਂ ਪਾਉਂਦੇ ਹੁੰਦੇ ਨਾ ਕਿ ਆਹ ਟਾਈਮ ਧੁੱਪ ਕਿਹੜੇ ਟਾਈਮ ਹੁੰਦੀ ਆ?
ਤੇ ਸਵੇਰੇ ਸ਼ਾਮੀ ਠੰਡਾ ਮੌਸਮ ਹੁੰਦਾ, ਦੁਪਹਿਰੇ ਧੁੱਪ ਲੱਗਦੀ ਹੈ।
ਨਹੀਂ, ਕਹਾਵਤ ਮੇਰੇ ਡੈਡੀ ਬੋਲਦੇ ਹੁੰਦੇ, ਮੈਨੂੰ ਯਾਦ ਨਹੀਂ ਆਉਂਦੀ।
ਓਏ ਉਹ ਤੇ ਫੱਗਣ ਮਹੀਨੇ 'ਚ ਲੱਗਦੀ ਆ।
ਪੰਦਰ ਫੱਗਣ ਕੰਧੀ।
ਉਹ ਨਹੀਂ, ਫੱਗਣ ਕੰਧੀ ਲੱਗਣ, ਉਹ ਤੇ ਹੈ ਹੀ ਆ ਨਾ।
ਹਾਂ।
ਕਹਿੰਦੇ ਕਿ ਇਹ ਦੋ ਕੋਈ ਇੱਕ, ਆਹੋ, ਹਾਂ ਹਾਂ, ਇਹ
ਅੱਸੂ ਮਾਂ ਨਰਾਲੇ, ਦਿਨੇ ਵੱਟ ਰਾਤ ਨੂੰ ਪਾਲੇ।
ਹਾਂ।
ਆਹ ਵਾਲੀ ਕਹਾਵਤ ਮੈਨੂੰ
ਅੱਛਾ।
ਆਹੋ, ਆਹ ਅੱਸੂ ਵਾਲਾ ਮਹੀਨਾ ਤੇ
ਯਾਦ ਨਹੀਂ।
ਹਾਂ।
ਇਹਦੇ ਵਿੱਚ ਦਿਨੇ ਹੁਣ ਗਰਮੀ ਆ ਤੇ ਸਵੇਰੇ ਸ਼ਾਮੀ ਠੰਡ ਹੁੰਦੀ ਆ।
ਹਾਂ, ਏਦਾਂ ਬੋਲਦੇ ਹੁੰਦੇ ਪੁਰਾਣੇ ਬੁੱਢੇ।
ਹੂੰ, ਕੀ ਅੱਸੂ ਮਾਂ?
ਅੱਸੂ ਮਾਂ ਨਰਾਲੇ, ਦਿਨੇ ਵੱਟ ਰਾਤ ਨੂੰ ਪਾਲੇ, ਏਦਾਂ ਬੋਲਦੇ
ਹਾਂ,
ਅੱਛਾ, ਅੱਸੂ ਵਾਹ ਨਰਾਲੇ।
ਹੁੰਦੇ। ਹਾਂ, ਅੱਸੂ ਵਾਹ ਕੇ ਅੱਸੂ ਮਾਂ, ਪਤਾ ਨੀ ਕੀ ਕਹਿੰਦੇ ਹੁੰਦੇ।
ਅੱਛਾ, ਦਿਨੇ ਵੱਟ ਤੇ ਰਾਤ ਨੂੰ
ਨਰਾਲੇ।
ਪਾਲੇ।
ਹਾਂ, ਮਤਲਬ ਕਿ ਦਿਨੇ ਗਰਮੀ
ਵਾਲੇ।
ਹਾਂ, ਸਵੇਰੇ ਸ਼ਾਮੀ ਠੰਡ ਹੋ
ਤੇ ਸਵੇਰੇ ਸ਼ਾਮੀ ਠੰਡ ਹਨਾ।
ਹਾਂ, ਠੀਕ ਆ।
ਜਾਂਦੀ ਹੈ।
ਚਲੋ ਇਹ ਵੀ ਕਹਾਵਤਾਂ ਜਿਹੜੀਆਂ ਸੀ, ਇਹ ਵੀ ਪੁਰਾਣੇ ਬੁੱਢਿਆਂ ਨੂੰ ਆਉਂਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਕਹਾਵਤਾਂ ਕਿਹਨੂੰ ਆਉਂਦੀਆਂ ਕਿਹਨੂੰ।
ਅੱਜ ਕੱਲ੍ਹ ਦਿਆਂ ਨੂੰ ਕੀ ਪਤਾ।
ਮੈਂ ਸੁਣੀ ਆ ਆਪਣੇ ਡੈਡੀ ਕੋਲ।
ਉਹੋ ਹੀ ਨਾ ਵੀ ਅੱਗੇ, ਕਿਉਂਕਿ ਅਸੀਂ ਹੁਣ ਵੇਖੋ ਆਪਣੇ ਨਿਆਣਿਆਂ ਦੇ ਪਿਓ ਆ, ਸਾਨੂੰ ਨਹੀਂ ਕਹਾਵਤਾਂ ਆਉਂਦੀਆਂ ਤੇ ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸਣੀਆਂ, ਹੈ ਕਿ ਨਹੀਂ?
ਆਹੋ, ਤੇ ਨਿਆਣਿਆਂ ਨੂੰ ਕਿੱਥੋਂ ਆਉਣੀਆਂ ਅੱਗੇ ਫੇਰ।
ਹਾਂ,
ਸਾਨੂੰ ਪਤਾ ਹੋਣਗੀਆਂ ਤੇ ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ ਕੁਝ।
ਆਹੋ।
ਪੁਰਾਣਾ ਕਲਚਰ ਫਿਨਿਸ਼ ਹੋ ਜਾਣਾ।
ਫਿਨਿਸ਼ ਹੋ ਜਾਣਾ ਆਉਣ ਵਾਲੇ ਥੋੜੇ ਟਾਈਮਾਂ ਦੇ ਵਿੱਚ, ਵੇਖ ਲਈ ਬੇੜਾ ਗਰਕ ਹੋਣ ਵਾਲਾ, ਕਿਉਂਕਿ ਉਹਨਾਂ ਨੂੰ ਸਲਾਹ ਦੇਣ ਵਾਲੇ ਬਜ਼ੁਰਗ ਅਸੀਂ ਹੋਣਾ ਆ।
ਤੇ ਤੁਹਾਨੂੰ ਖੁਦ ਨੂੰ ਨੀ ਇਹਨਾਂ ਚੀਜ਼ਾਂ ਦਾ ਪਤਾ ਤੇ ਤੁਸੀਂ ਉਹਨਾਂ ਨੂੰ ਕੀ ਦੱਸਣਾ।
ਤੇ ਅਸੀਂ ਕੀ ਦੱਸਣਾ ਉਹਨਾਂ ਨੂੰ, ਸਹੀ ਗੱਲ ਹੈ।
ਉਹਨਾਂ ਨੂੰ ਗੂਗਲ ਦੱਸੂਗਾ।
ਆਹ
ਗੂਗਲ ਬਾਬਾ ਜਿੰਦਾਬਾਦ ਹੈ ਨਾ।
ਗੂਗਲ ਬਾਬਾ ਜਿੰਦਾਬਾਦ।
ਪਹਿਲੇ ਸਮੇਂ ਦੇ ਵਿੱਚ ਪਤਾ ਕੀ ਕਰਦੇ ਹੁੰਦੀਆਂ ਸੀ, ਦਾਦੀਆਂ ਨੇ ਆਖਣਾ ਨਿਆਣਿਆਂ ਨੂੰ, ਆਓ ਪੁੱਤ ਸੌਈਏ ਤੇ ਤੁਹਾਨੂੰ ਬਾਤਾਂ ਸੁਣਾਈਏ। ਤੇ ਨਿਆਣਿਆਂ ਨੇ ਬਾਤਾਂ ਸੁਣਨ ਦੇ ਮਾਰਿਆਂ ਨੇ ਦਾਦੀ ਦੇ ਮੰਜੀ ਦੇ ਉੱਤੇ ਚੜ ਜਾਣਾ, ਨਾਲ ਦਾਦੀ ਦੇ ਸੌਣਾ, ਫਿਰ ਦਾਦੀ ਨੇ ਬਾਤਾਂ ਸੁਣਾਉਣੀਆਂ।
ਹੂੰ।
ਇਹਨਾਂ ਦਾ ਤੇ ਕੰਮ ਹੀ ਇਹੋ ਹੁੰਦਾ ਸੀ, ਬੜੀਆਂ ਬਾਤਾਂ ਇਹਨਾਂ ਨੂੰ ਸੁਣਾਉਂਦੀ ਹੁੰਦੀ।
ਹੂੰ।
ਤੇ
ਆਹੀ ਆ।
ਉਹ ਗਏ ਕੰਮ।
ਮੈਂ ਆਪਣੇ ਪੋਤਰੇ ਨੂੰ ਆਨੀ ਆ, ਪੁੱਤ ਆ ਤੈਨੂੰ ਮੈਂ ਬਾਤ ਸੁਣਾਵਾਂ। ਉਹ ਆਂਦਾ, ਮੈਂ ਨੀ ਦਾਦੀ ਬਾਤ ਸੁਣਨੀ।
ਹੂੰ।
ਉਹਨੂੰ ਫੋਨ ਚਾਹੀਦਾ ਹੁੰਦਾ ਵਾ।
ਦੱਸਾਂ ਕੀ ਆ, ਆਹੀ ਅੱਜ ਕੱਲ੍ਹ ਨਾ ਜ਼ਮਾਨਾ ਬਦਲ ਗਿਆ।
ਉਹਨੂੰ ਫੋਨ ਚਾਹੀਦਾ।
ਦੱਸਾਂ ਕੀ ਹਿਸਾਬ ਕਿਤਾਬ ਆ, ਅਸੀਂ ਜਿੱਦਾਂ ਦੇ ਆਪ ਬਣ ਗਏ ਨਾ, ਉਦਾਂ ਦੇ ਅੱਗੇ ਸਾਡੇ ਅੱਗੇ ਨਿਆਣੇ ਹੋ ਗਏ, ਠੀਕ ਹੈ ਨਾ।
ਹੂੰ। ਹੂੰ।
ਅਸੀਂ ਵੀ ਨਹੀਂ ਫੋਨ ਛੱਡਦੇ ਤੇ ਸਾਡੇ ਵੱਲ ਵੇਖ ਵੇਖ ਕੇ ਤੇ ਉਹ ਵੀ ਨਹੀਂ ਫੋਨ ਛੱਡਦੇ।
ਆਹ।
ਕਿਉਂਕਿ ਸਾਡਾ ਜਿਹੜਾ ਟਾਈਮ ਹੈ ਨਾ, ਉਦੋਂ ਸਾਡੇ ਦਾਦਿਆਂ ਨੇ, ਸਾਡੇ ਡੈਡੀਆਂ ਨੇ ਕਦੇ ਫੋਨ ਨਹੀਂ ਫੜੇ ਤੇ ਅਸੀਂ ਘੱਟ ਫੜਦੇ ਹੁੰਦੇ ਹਾਂ, ਸਾਨੂੰ ਪਤਾ ਨਹੀਂ ਹੁੰਦਾ ਫੋਨਾਂ ਦਾ, ਹਨਾ।
ਉਦੋਂ ਇਹੋ ਜਿਹੀਆਂ ਚੀਜ਼ਾਂ ਹੈ ਹੀ ਨਹੀਂ।
ਆ 11ਵੀਂ 12ਵੀਂ ਜਾਣ ਕੇ ਤੇ ਫਿਰ ਸਾਡੇ ਕੋਲ ਫੋਨ ਆਏ ਸੀ, ਤੇ ਅੱਜ ਕੱਲ੍ਹ ਜੰਮਦੇ ਨਿਆਣੇ ਦੇ ਹੱਥ ਦੇ ਵਿੱਚ ਆਈਫੋਨ ਆ ਤੇ ਇਹੋ ਕੁਝ ਹੀ ਹੋਣਾ।
ਹੂੰ। ਆਖਣਾ ਫੋਨ ਲਾ ਦੋ ਤੇ ਫੇਰ ਸਿਰ ਵਾ ਦੋ।
ਹਾਂ।
ਫੇਰ ਸਿਰ ਵਾਹ ਦੋ, ਇਹ ਤੇ ਕੰਮ ਹੋਣ ਡੇ ਆ ਸਾਰੇ, ਵੇਖ ਲਓ।
ਤੇ ਮੇਰੀ ਗੱਲ ਸੁਣ, ਤੁਹਾਡੀ ਹੋਸ਼ ਦੀ ਗੱਲ ਆ, ਟੀਵੀ ਕਿੱਥੇ ਹੁੰਦੇ ਸੀ ਲੋਕਾਂ ਦੇ ਘਰ?
ਟੀਵੀ ਨਹੀਂ ਹੁੰਦੇ, ਅਸੀਂ ਆਪ ਲੋਕਾਂ ਦੇ ਘਰਾਂ ਘਰਾਂ 'ਚ ਜਾ ਕੇ ਤੇ ਫਿਰ ਟੀਵੀ ਵੇਂਹਦੇ ਹੁੰਦੇ ਸੀ।
ਕਿਸੇ ਵਿਰਲੇ ਦੇ ਹੋਣਾ।
ਸ਼ਕਤੀਮਾਨ ਆਉਣਾ ਤੇ ਕਦੇ ਕਿਸੇ ਦੇ ਘਰ ਚੱਲ ਜਾਣਾ, ਕਦੇ ਕਿਸੇ ਦੇ ਘਰ ਚੱਲ ਜਾਣਾ।
ਹਾਂ।
ਤੇ ਚਲੋ ਇਹ ਸਾਰਾ ਜ਼ਮਾਨਾ ਚਲੋ ਚੇਂਜ ਹੋ ਗਿਆ, ਬਟ ਆਪਾਂ ਵੀ ਉਹਦੇ ਨਾਲ ਨਾ ਥੋੜ੍ਹੇ ਜ਼ਿਆਦਾ ਮੋਡੀਫਾਈ ਜਿਹੇ ਹੋ ਗਏ ਆ।
ਹੁੰਦੇ ਵੀ ਤੇ Black and white.
ਆਹੋ।
ਆਹ ਕਾਲੇ ਰੰਗ ਦੇ ਟੀਵੀ ਹੁੰਦੇ ਰਹੇ, ਵੇਖ ਲਾ।
ਪਹਿਲਾਂ ਦੂਜੇ ਆਏ ਸੀ ਜਿਹੜੇ ਛੋਟਾ ਸਾਡੇ ਘਰ ਨਹੀਂ ਹੁੰਦੇ, ਤੇ ਉਹ 3000 ਦਾ ਆਉਂਦਾ ਹੁੰਦਾ ਸੀ ਉਸ ਸਮੇਂ 'ਚ।
ਹੂੰ ਹੂੰ। ਅੱਛਾ।
ਤੇ ਆਖਣਾ ਬੜਾ ਮਹਿੰਗਾ ਟੀਵੀ ਲਿਆਂਦਾ ਹੈ। ਫੇਰ ਹੋਰ ਵੱਡੇ ਵੱਡੇ ਏਡੇ ਏਡੇ ਨਹੀਂ ਆ ਗਏ, ਉਹ ਵੀ ਲਿਆਉਣੇ ਲੋਕਾਂ ਨੇ।
ਹੂੰ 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 ਹੂੰ।
ਮੇਰੀ ਮੰਮੀ ਦੀ ਦਾਜ ਚ ਆਇਆ ਸੀ ਬਲੈਕ ਐਂਡ ਵਾਈਟ।
ਹਾਂ, ਉਹ ਹੀ ਹੁੰਦੇ ਸੀ ਉਦੋਂ ਕਿ।
ਉਹ
ਉਹੋ ਹੀ ਚੱਕਰ ਆ ਨਾ ਵੀ ਅੱਜ ਕੱਲ੍ਹ ਚਲੋ ਸਕਰੀਨਾਂ ਵੱਡੀਆਂ ਹੋ ਗਈਆਂ ਆ ਤੇ LCDਆਂ ਆ ਗਈਆਂ, ਹੁਣ ਸਾਰਾ ਕੁਝ ਹਨਾ।
LCDਆਂ ਆ ਗਈਆਂ। ਹਾਂ ਤੇ ਹੋਰ ਕੀ।
ਕੀ ਕਰ ਸਕਦੇ ਆ,
ਸਮੇਂ ਦੇ ਨਾਲ ਆ ਕਿ ਜਿੱਦਾਂ ਸਮੇਂ ਨਾਲ ਦੁਨੀਆ ਬਦਲਦੀ ਜਾਣ ਡਈ, ਉਦਾਂ ਹੀ ਹਰ ਇੱਕ ਚੀਜ਼ ਵੀ ਬਦਲਦੀ ਜਾਂਦੀ ਹੈ।
ਬਦਲਦੀ ਜਾਣ ਡਈ ਆ। ਚਲੋ ਠੀਕ ਆ ਜੀ ਆਪ।
ਠੀਕ ਨੇ ਜੀ, ਇੱਧਰ ਮੇਰੀ ਗੱਲ ਸੁਣੋ, ਵਲੋਗ the and ਕਰੋ ਤੇ ਮੇਰੇ ਨਾਲ ਕੋਠੇ ਤੇ ਕੱਪੜੇ ਪਵਾ ਕੇ ਆਓ।
ਹਾਂਜੀ।
ਆਹੋ।
ਚਲੋ ਜਨਾਬ ਜੀ, ਮੈਂ ਕਦੋਂ ਮਨਾ ਕੀਤਾ ਤੁਹਾਨੂੰ?
ਹਾਂਜੀ, ਮੈਂ ਥੱਕ ਜਾਣਾ ਕੱਲੀ ਨੇ।
ਚਲੋ ਨਹੀਂ ਥੱਕਣ ਦਿੰਦਾ, ਟੈਨਸ਼ਨ ਕਾਹਤੋਂ ਲੈਣੀ ਆ, ਛੱਡ ਆਉਣਾ ਆ।
ਹਾਂਜੀ।
ਚਲੋ ਠੀਕ ਹੈ ਜੀ, ਅਸੀਂ ਤੇ ਕੋਠੇ ਤੇ ਜਾ ਕੇ ਲੱਗੇ ਆ ਜੀ ਕੱਪੜੇ ਸੁੱਕਣੇ ਪਾਉਣ, ਤੇ ਜਲਦੀ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ।
ਸਾਰੇ ਜਣੇ ਆਪਣੀ ਆਪਣੀ ਵਾਈਫ ਦੀ ਹੈਲਪ ਕਰਵਾਇਆ ਕਰੋ।
ਤੇ ਕਰਾਉਣੀ ਵੀ ਚਾਹੀਦੀ ਹੈ, ਇਹਦੇ ਵਿੱਚ ਕਾਹਦਾ ਵਾ।
ਹਾਂ, ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ।
ਹਾਂ।
ਓਕੇ, ਤੇ ਠੀਕ ਹੈ ਜੀ, ਓਕੇ, ਬਾਏ ਬਾਏ, ਜਲਦੀ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਬਾਏ ਬਾਏ ਸਾਰਿਆਂ ਨੂੰ।